ਇੱਕ ਵਾਰ ਦਾ ਵਜਨੇ ਇੱਕ ਸਿੰਘ ਜਿਹਦੀ ਬਾਗ ਆਇਆ ਤੇ ਉਹਨੇ ਬਰਸ਼ੇ ਦੇ ਸਿਰ ਟੰਗਿਆ ਹੋਇਆ ਸੀ ਉਹਨੇ ਬਰਸ਼ਾ ਲਈ ਆ ਗਈ ਨਾ ਅਕਾਲੀ ਕਿਰੋ ਫਰਾਤਾ ਅਕਾਲੀ ਬਾਬਾ ਭੂਲਾ ਸਿੰਘ ਸਾਹਿਬ ਕਹਿੰਦੇ ਆ ਕੀ ਕਰ ਰਹੇ ਹੋ ਉਹ ਕਹਿੰਦਾ ਜੀ ਮੈਂ ਮੈਂ ਨਹੀਂ ਵਜ ਕੀਤਾ ਇਹ ਕਰਨ ਆਇਆ ਸੀ ਸਿੰਘ ਸਾਹਿਬ ਕਹਿੰਦੇ ਵੀ ਇਹ ਕੀ ਕਰਦਾ ਸੀ ਕਹਿੰਦੇ ਜੀ ਘਰ ਹੋਵੇ ਸਾਡਾ ਜੋੜ ਮੇਲਾ ਹੋਵੇ ਸਾਡਾ ਨਾਲੇ ਵਿੱਚੇ ਚਾਹ ਬੱਤੀ ਦੇ ਨਾਲੇ ਕਹਿੰਦਾ ਢਾਈ ਬਣ ਦੋ ਤੇ ਉਹ ਸਿੰਘ ਕਹਿੰਦਾ ਵੀ ਮੈਂ ਉਹਨੂੰ ਬੰਦਾ ਹੀ ਬਣਾ ਲਿਆ ਸੇਰ ਹੀ ਵੱਟ ਕੇ ਟੰਗ ਲਿਆ ਸਿੰਘ ਸਾਹਿਬ ਕਹਿੰਦੇ ਵੀ ਲਿਆਇ ਬਰਸ਼ਾ ਮੇਨੂੰ ਦੇ ਯਾ ਅਨੰਦ ਲੈ ਬਰਛਾ ਸਿੰਘ ਸਾਹਿਬ ਨੇ ਮਰਦੇ ਆ ਉਹਨੂੰ ਚਾਲੇ ਮਰਾ ਦਿੱਤੇ ਤੇ ਖਾਲਸਾ ਜੀ ਜਦੋਂ ਅੰਗਰੇਜ਼ਾਂ ਨੂੰ ਪਤਾ ਲੱਗਾ ਵੀ ਸਾਡਾ ਬਾਦਰੀ ਮਾਰਿਆ ਗਿਆ ਜਿਹੜੇ ਸਾਡੇ ਉਹਨਾਂ ਨੂੰ ਰਲੇ ਮੇਲੇ ਅੰਗਰੇਜ਼ਾਂ ਨੇ ਉਹਨਾਂ ਨੂੰ ਆਖਿਆ ਵੀ ਸਾਨੂੰ ਉਹ ਬੰਦਾ ਦਿਖਾਓ ਜਿੰਨੇ ਸਾਡਾ ਬਾਦਰੀ ਮਾਰਿਆ ਜਿੰਗ ਸਾਹਿਬ ਨੇ ਇਹ ਨਹੀਂ ਆਖਿਆ ਮੈਂ ਤਾਂ ਮਾਰ ਕੇ ਭੱਜ ਗਿਆ ਆਵੇ ਫੁੱਲਾ ਸਿੰਘ ਨੇ ਆਖਿਆ ਮੈਂ ਮਾਰਿਆ ਫੜੋ ਮੈਨੂੰ ਤੇ ਜਦੋਂ ਅੰਗਰੇਜ਼ਾਂ ਆ ਗਏ ਨਾ ਫੁੱਲਾ ਸਿੰਘ ਫੜ ਲਓ ਤੁਹਾਡੇ ਵਾਲੇ ਆਂਦੇ ਵੀ ਫਿਰ ਤੈਨੂੰ ਪਤਾ ਨਹੀਂ ਵੀ ਫੁੱਲਾ ਸਿੰਘ ਕੌਣ ਹੈ ਉਹ ਕੋਈ ਕੱਟਾ ਕੋਣਾ ਨਿਹੰਗ ਸਿੰਘ ਨਹੀਂ ਵੀ ਤੁਸੀਂ ਫੜ ਲਓ ਕਿਤੇ ਲੈ ਡੋਗੇ ਉਹੀ ਇੱਕ ਸਿਰ ਮਟਿਆ ਨਾ ਸਬਰ ਕਰੋ ਸਬਰ ਜੇ ਬਾਬੇ ਭੂਲਾ ਸਿੰਘ ਤੁਸੀਂ ਹੱਥ ਨਹੀਂ ਲਾਤਾ ਆ ਤੁਹਾਡੀਆਂ ਗੋਲੀਆਂ ਧੜਾ ਚੰਬੜੀਆਂ ਤੇ ਸਿਰ ਨਹੀਂ ਰਾਜਣਾ ਇਹ ਪੰਛਰਾ ਜਥੇਦਾਰ ਇਹਨੂੰ ਤੁਸੀਂ ਕੀ ਫੜਨਾ ਤੁਹਾਡੀ ਬੋਟੀ-ਬੋਟੀ ਨਹੀਂ ਮੁੜ ਕੇ ਉਹਨਾਂ ਨੂੰ ਆ ਗਈ ਐਤਾਂ ਦਾ ਰੋਲ ਸੀ ਇਹ ਤਾਂ ਲਈ ਬਾਬੇ ਭੂਲਾ ਸਿੰਘ ਦਾ ਜੋ ਸਿੰਘਾਂ ਨੂੰ ਸਾਹ ਮੇਗੀ ਅੱਜ ਵਾਲੇ ਸਾਹ ਦੇਣੀਆਂ ਆ ਗਈ ਅੱਜ ਮਰਨ ਮਰਾਉਣ ਵਾਲਿਆਂ ਦੀ ਅੱਜ ਵੀ ਕਮੀ ਨਹੀਂ ਆ ਗਈ ਬਰਾਗੇ ਇਹ ਨਹੀਂ ਨਾ ਬਰਾਵੇ ਕਿਸੇ ਨੇ ਕਹਿ ਹੈਗੀ ਦੇਣਾ ਹੈਗੇ ਤੇ ਉਹ ਵੀ ਆਪਣੇ ਹੀ ਆ ਬਿਆਨ ਨਹੀਂ ਨਾ ਉਹਦਾ ਖੜਾ ਰੱਖਦੇ ਜਿੱਡਾ ਖੜਾ ਸਿੰਘ ਕਾਣ ਕਰ ਦਿੰਦੇ